ਨਹੀਂ ਆਈ ਕਿ ਮਹਾਰਾਜ ਘਰ ਵਾ ਤੇ ਮੈਂ ਕਿਹੜੀ ਕਿਹੜੀ ਸ਼ਰਾਬ ਕਿੱਥੋਂ ਖਰੀਦ ਕੇ ਲਿਆਉਂਦੇ ਆ।
ਕਹੀਆ ਥੋੜਾ
ਨਾ ਤੇਰਾ ਕੀ ਭਲਾ, ਨਾ ਦੱਸ ਦੇ ਕੀ ਆਪਣਾ ਨਾਂ ਦੱਸ ਦੇ ਸਾਰਿਆਂ ਨੂੰ, ਨਾਂ ਕੀ ਤੇਰਾ, ਨਾ ਤੇ ਦੱਸ ਦੇ ਨਾਂ ਕੀ ਤੇਰਾ, ਨਾਂ ਦੱਸ ਆਪਣਾ, ਤੇਰੀ ਮਾਂ ਨਾਂ ਰੱਖ ਕੇ ਗਈ ਤੇਰਾ ਹੈ ਅੰਮ੍ਰਿਤ ਪਾਲ ਤੇ ਸਿੰਘ।
ਅੰਮ੍ਰਿਤਪਾਲ, ਅੰਮ੍ਰਿਤਪਾਲ ਪਾਲ ਸਿੰਘ।
ਆਹ ਕੰਮ ਸਿੰਘ ਕਿਉਂ ਬਦਨਾਮ ਕਰਦੇ ਆਪਾਂ ਹੈ?
ਜ਼ਹਿਰ ਪਾਲ ਚਾਹੀਦਾ, ਜ਼ਹਿਰ ਪਾਲ।
ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਕੋਈ ਇਹ ਪੁੱਛਦੇ ਨਹੀਂ ਕਿ ਤੁਸੀਂ ਅੰਮ੍ਰਿਤਧਾਰੀ ਹੈ ਜਾਂ ਨਹੀਂ, ਪਰ ਅਸੀਂ ਬੇਨਤੀ ਕਰਦੇ ਹੁਣ ਜੋ ਪਿੱਛੇ ਹੋਇਆ ਛੱਡੋ, ਪਰ ਗਾਂਹ ਕਿਰਪਾ ਕਰੋ। ਆਹ ਵੇਖ ਲਓ ਤੁਹਾਡੇ ਸਾਹਮਣੇ ਸ਼ਰਾਬ ਵੇਖ ਲਓ, ਢੇਰ ਨਿਕਲੀ ਸ਼ਰਾਬ।
ਤੁਸੀਂ ਕਿਹੜਾ ਦੇਖਦੇ ਕਾਲੀ ਸਾਰੀ ਇਹੋ ਜਿਹੀ ਕੱਢੀ ਜੇ,
ਆਹ ਵੇਖੋ, ਆਹ ਵੇਖ ਲਓ।
ਅਸੀਂ ਥੋੜਾ ਕਢਾਈ ਹੈ, ਮੁਲਾਜ਼ਮ ਪੁਲਿਸ ਨੇ ਕਢਾਈ ਪਹਿਲਾਂ ਰੱਖੀ
ਉਹ ਥੱਲੋਂ ਕੱਢ।
ਨਹੀਂ ਨਹੀਂ, ਬੇਨਤੀ ਹੈ ਜਿਹੜੀ ਕਢਾਈ ਸੀ ਆ, ਜਿਹੜੀ ਕਢਾਈ ਮੈਂ ਸਾਰਾ ਪਤਾ
ਆ, ਪਰਚਾ ਦੇਣ ਲੱਗੇ ਆ ਜੀ, ਕਾਰਵਾਈ ਜਿਹੜੀ ਕਰਨ ਲੱਗੇ ਆ।
ਕਮੇਟੀ ਦੇ ਸਿੰਘ ਤੇ ਆਪਣੇ ਸਤਿਕਾਰ ਕਮੇਟੀ ਸਿੰਘ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਕਰਨਾ ਚਾਹੁੰਦੀ ਸੀ, ਪਰ ਪੁਲਿਸ ਨੇ ਕਾਰਵਾਈ ਕੀਤੀ ਅਧੂਰੀ, ਸ਼ਰਾਬ ਕਢਾਈ ਅੱਧੀ। ਤੇ ਅਸੀਂ ਜਦੋਂ ਫਿਰ ਅੰਦਰ ਐਂਟਰੀ ਕੀਤੀ ਵਿੱਚੋਂ ਆਹ ਵੇਖੋ ਕਿਹੜੀ ਕਿਹੜੀ ਮਹਿੰਗੀ ਸ਼ਰਾਬ ਜਿਹੜੀ ਨਿਕਲੀ ਹੁਣ। ਆ ਹੁਣ ਆਹ ਆਹ ਪੁਲਿਸ ਨੇ ਕਢਾਈ ਪਹਿਲਾਂ ਪਹਿਲਾਂ ਕੱਢੀ ਆ, ਆਹ ਹੁਣ ਬਾਅਦ ਚ ਜਥੇਬੰਦੀ ਨੇ ਕੱਢੀ ਆ। ਇਹ ਵੇਖੋ ਵੀ ਇੰਨੀ ਸ਼ਰਾਬ ਹੋਰ ਇਹਦੇ ਕੋਲ ਹੈਗੀ ਜੇ।
ਹਾਂਜੀ, ਸ਼ਰਾਬ ਤੇਰੀ ਆ, ਤੇਰੀ ਆ।
ਹਾਂਜੀ।
ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਈ ਸ਼ਰਾਬ ਰੱਖ ਸਕਦੇ ਆਪਾਂ, ਦੱਸ ਦੇ ਤੂੰ।
ਨਹੀਂ ਰੱਖਦਾ, ਨਹੀਂ ਰੱਖਦਾ,
ਹੈਂ ਰੱਖ ਸਕ ਆ ਕੀ ਆ? ਹੈਂ, ਮੰਨਦਾ ਮਾਫੀ, ਮੰਨਦਾ ਗਲਤੀ? ਅੱਜ ਤੋਂ ਗਾਂਹ ਸ਼ਰਾਬ ਹਾਂਜੀ ਨਹੀਂ ਪੀਵੇਗਾ?
ਨਹੀਂ ਪੀਵਾਂਗਾ, ਨਹੀਂ ਪੀਵਾਂਗਾ।
ਪੀਵੇਂ ਹੈਂ?
ਘਰ ਵੀ ਨਹੀਂ ਵੜਾਂਗਾ, ਘਰ ਵੀ ਨਹੀਂ, ਹੱਥ ਵੀ ਨਹੀਂ ਲਾਵਾਂਗਾ।
ਤੇ ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੀ ਹੁਣ ਤੇ ਤੇਰੇ ਤੇ ਪਰਚਾ ਦਰਜ ਕਰ ਦੇਣਾ ਹੈ।
ਬਖਸ਼ ਦਿਓ ਬਾਬਾ, ਬਖਸ਼ ਦਿਓ,
ਕਿੰਨ
ਬਖਸ਼ ਦੇ,
ਬਖਸ਼
ਕਿੰਨੀ ਹੈਗੀ?
ਬਖਸ਼। ਉਹ ਪਹਿਲਾਂ ਦੱਸ, ਜਿਹਨੂੰ ਘਰ ਤੋਂ ਤੁਸੀਂ ਘਰ ਸੱਦ ਕੇ ਪ੍ਰਾਹੁਣੇ ਨੂੰ ਘਰ ਸੱਦੀਏ ਤੇ ਉਹਦੀ ਮੁੜ ਕੇ ਬੇਇੱਜ਼ਤੀ ਕਰੀਏ, ਸ਼ੋਭਾ ਦਿੰਦਾ ਆਪਾਂ ਨੂੰ?
ਦਿਓ
ਘਰ ਗੁਰੂ ਗ੍ਰੰਥ ਸਾਹਿਬ ਨੂੰ ਸੱਦ ਕੇ ਉਹਦੀ ਮਰਜ਼ਾਦਾ ਦੀ ਉਲੰਘਣਾ ਕਰੀਏ।
ਬਾਬਾ ਜੀ, ਬਖਸ਼ ਦਿਓ। ਤੁਸੀਂ ਤੁਸੀਂ ਮੈਨੂੰ ਮਹੀਨੇ ਬਾਅਦ ਹੀ ਦੇਖ ਲਿਓ, ਅੰਮ੍ਰਿਤ ਛਕਿਆ ਹੋਊਗਾ।
ਹਾਂ,
ਕਿੰਨੀਆਂ ਬੋਤਲਾਂ? ਕਿੰਨੀਆਂ ਕਿੰਨੀਆਂ
ਇਹ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ?
ਉਹ ਨਹੀਂ ਬਾਬਾ ਜੀ, ਅਸੀਂ ਕਿੱਥੇ ਗਏ ਹਾਂ,
ਹੈਂ,
ਕਿੰਨੀਆਂ ਆਈਆਂ ਨੇ?
ਤੁਹਾਡੇ ਸਾਹਮਣੇ ਹੀ ਹੈ ਜੋ
ਕਿੰਨੀਆਂ ਭਾਜੀ,
ਗਿਣਤੀ ਕਰੋ।
ਗਿਣ ਲਓ ਕਿੰਨੀਆਂ
ਤੁਸੀਂ ਦੱਸੋ
ਬੀਅਰ ਹੈਗੀ, ਨਾਲ ਬੀਅਰ ਦੀ ਪੇਟੀ।
ਉਹ ਬੀਅਰ
ਕਿੰਨੀ ਆ?
ਉਹ ਯਾਰ ਗਿਣਤੀ ਕਰ, ਟੋਟਲ ਕਿੰਨੀ ਆ?
ਬੀਅਰ ਬੀਅਰ ਖੋਲਾ ਖੋਲਾ, ਬੀਅਰ ਕੌਣ ਪੀਂਦਾ? ਬੀਅਰ ਕੌਣ ਕੌਣ ਪੀਂਦਾ ਉਹ ਦੱਸ ਦੇ। ਬੀਅਰ ਕੱਚ ਆਉਂਦੀ ਆ, ਕੱਚ ਆਉਂਦੀ, ਖੋਲਾ ਖੋਲਾ, ਕੱਚ ਆਉਂਦੀ ਆ, ਦੱਸ ਦੇ।
ਸ਼ਰਾਬ ਹੀ ਹੋਈ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲਿਸ ਪ੍ਰਸ਼ਾਸਨ ਬੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ, ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ, ਜਿਹਦਾ ਨਾਂ ਅੰਮ੍ਰਿਤਪਾਲ ਹੈ, ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ। ਜਦੋਂ ਅਸੀਂ ਇਸ ਘਰ ਵਿੱਚ ਆਏ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ। ਉੱਪਰਲੀ ਮੰਜ਼ਿਲ ਦੇ ਵਿੱਚ ਨਾ ਤਾਂ ਕੋਈ ਸੁੱਖ ਆਸਣ ਸੀ ਸਤਿਗੁਰਾਂ ਵਾਸਤੇ, ਸੁੱਖ ਆਸਣ ਪੀੜ੍ਹਾ ਸਾਹਿਬ 'ਤੇ ਕੀਤਾ ਜਾਂਦਾ ਸੀ। ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ, ਉਹਨੇ ਵੀ ਅੰਮ੍ਰਿਤ ਨਹੀਂ, ਘਰ ਦੇ ਕਿਸੇ ਮੈਂਬਰ 'ਤੇ ਅੰਮ੍ਰਿਤ ਨਹੀਂ ਛਕਿਆ। ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਿਹਾਇਸ਼ ਹੈ ਅਤੇ ਆਪਣੇ ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ। ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ, ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰਦੇ ਹਾਂ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ। ਜਿਨ੍ਹਾਂ ਘਰ ਸ਼ਰਾਬ, ਮੀਟ, ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ, ਕਿਉਂਕਿ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ। ਤੇ ਜਿਨ੍ਹਾਂ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ, ਨਿਤਨੇਮ ਨਹੀਂ ਹੁੰਦਾ, ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ। ਨਹੀਂ ਤਾਂ ਸਤਿਕਾਰ ਕਮੇਟੀ ਨੇ ਕਮਰ ਕੱਸੇ ਕੀਤੇ ਆ। ਸਾਡਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਤਿੰਨ ਸਤਾਰਾਂ। ਜਦੋਂ ਤੁਸੀਂ ਸਾਨੂੰ ਯਾਦ ਕਰੋਗੇ, ਦੱਸੋਗੇ, ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਹੋਇਆ ਜਥਾ ਪਹੁੰਚ ਜਾਵੇਗਾ।